ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਵਿਆਖਿਆ ਅਤੇ ਵਿਚਾਰ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਅੱਜ ਜਪੁਜੀ ਸਾਹਿਬ ਜੀ ਦੀ ਇਕੱਤੀਵੀਂ ਪੌੜੀ ਦੀ ਸਰਲ ਵਿਆਖਿਆ ਸਾਂਝੀ ਕਰੀਏ ਜੀ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਪੌੜੀ ਦਾ ਮੂਲ ਪਾਠ ਸ਼ਰਵਣ ਕਰੀਏ। ਵਾਹਿਗੁਰੂ ਸਾਹਿਬ ਜੀਓ। ਆਸਣੁ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤਿ ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੌੜੀ ਦੀ ਪਹਿਲੀ ਤੁਕ ਦੇ ਵਿੱਚ ਗੁਰੂ ਸਾਹਿਬ ਜੀ ਆਖ ਰਹੇ ਨੇ, ਆਸਣੁ ਲੋਇ ਲੋਇ ਭੰਡਾਰ। ਕਹਿੰਦੇ ਨੇ ਕਿ ਪ੍ਰਮਾਤਮਾ ਜੀ ਦਾ ਜਿਹੜਾ ਆਸਣ ਹੈ, ਪ੍ਰਮਾਤਮਾ ਜੀ ਦਾ ਜਿਹੜਾ ਅਸਥਾਨ ਹੈ, ਉਹਨਾਂ ਦਾ ਜਿਹੜਾ ਤਖਤ ਹੈ, ਲੋਏ ਲੋਏ, ਕਹਿੰਦੇ ਹਰੇਕ ਲੋਕ ਦੇ ਵਿੱਚ, ਜਿੰਨੇ ਵੀ ਤੁਸੀਂ ਲੋਕ ਮੰਨਦੇ ਹੋ, ਹਰੇਕ ਲੋਕ ਦੇ ਵਿੱਚ ਹਰੇਕ ਥਾਂ ਦੇ ਉੱਤੇ ਉਸ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਜੀ ਦਾ ਤਖਤ ਜਿਹੜਾ ਹੈ ਉਹ ਸਥਾਪਿਤ ਹੈ, ਉਹ ਬਣਿਆ ਹੋਇਆ ਹੈ। ਹਰੇਕ ਤਖਤ ਦੇ ਉੱਤੇ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਖੁਦ ਆਪ ਬਿਰਾਜਮਾਨ ਹਨ। ਲੋਏ ਭੰਡਾਰ, ਕਹਿੰਦੇ ਨੇ ਕਿ ਹਰੇਕ ਲੋਕ ਦੇ ਵਿੱਚ ਉਸ ਪਰਮਾਤਮਾ ਵਾਹਿਗੁਰੂ ਜੀ ਦੇ ਭੰਡਾਰੇ ਜਿਹੜੇ ਨੇ ਉਹ ਚੱਲ ਰਹੇ ਨੇ। ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਆਮ ਲੋਕ, ਜੀਵ ਉਹ ਭੋਗ ਰਹੇ ਨੇ। ਵੱਖਰੇ ਵੱਖਰੀਆਂ ਥਾਵਾਂ ਦੇ ਉੱਤੇ ਵੱਖਰੇ ਵੱਖਰੇ ਰੂਪਾਂ ਦੇ ਵਿੱਚ ਜਿਤਨੇ ਵੀ ਜੀਵ ਅਕਾਲ ਪੁਰਖ ਨੇ, ਪਰਮਾਤਮਾ ਨੇ ਪੈਦਾ ਕੀਤੇ, ਉਹ ਸਾਰੇ ਜੀਵ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਭੰਡਾਰਾ ਜਿਹੜਾ ਚੱਲ ਰਿਹਾ ਉਹਦੇ ਵਿੱਚੋਂ ਦਾਤਾਂ ਨੂੰ ਭੋਗਦੇ ਪਏ ਨੇ। ਜੋ ਕਿਛ ਪਾਇਆ ਸੋ ਏਕਾ ਵਾਰ। ਕਹਿੰਦੇ ਨੇ ਕਿ ਉਹ ਜਿਹੜਾ ਭੰਡਾਰਾ ਚੱਲ ਰਿਹਾ, ਜਿਹੜੀਆਂ ਦਾਤਾਂ ਪਰਮਾਤਮਾ ਜੀ ਦੇ ਪਾਸੋਂ ਮਿਲ ਰਹੀਆਂ ਨੇ, ਕਹਿੰਦੇ ਨੇ ਕਿ ਉਹ ਖਜ਼ਾਨਾ ਕਿਸ ਤਰੀਕੇ ਦੇ ਨਾਲ ਹੈ, ਕਿ ਉਸ ਖਜ਼ਾਨੇ ਦੇ ਵਿੱਚ ਨਵੀਆਂ ਚੀਜ਼ਾਂ ਜਾਂ ਵਾਰ-ਵਾਰ ਚੀਜ਼ਾਂ ਪਾਈਆਂ ਜਾ ਰਹੀਆਂ ਨੇ? ਤਾਂ ਇੱਥੇ ਇਸ ਪ੍ਰਸ਼ਨ ਦਾ ਉੱਤਰ ਗੁਰੂ ਸਾਹਿਬ ਜੀ ਕਹਿ ਰਹੇ ਨੇ, ਜੋ ਕਿਛ ਪਾਇਆ ਸੋ ਏਕਾ ਵਾਰ। ਕਹਿੰਦੇ ਨੇ ਕਿ ਉਸ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਜੀ ਨੇ ਆਪਣੀਆਂ ਦਾਤਾਂ ਦਾ ਖਜ਼ਾਨਾ ਇੱਕੋ ਵਾਰੀ 'ਚ ਹੀ ਭਰ ਦਿੱਤਾ ਹੈ। ਉਹ ਇਤਨਾ ਵਿਸ਼ਾਲ, ਇਤਨਾ ਬੇਅੰਤ ਹੈ ਕਿ ਹਜੇ ਤੱਕ ਅਸੀਂ ਉਸ ਖਜ਼ਾਨੇ ਨੂੰ ਵਰਤੀ ਜਾ ਰਹੇ ਹਾਂ, ਉਸ ਦਾ ਇਸਤੇਮਾਲ ਕਰੀ ਜਾ ਰਹੇ ਹਾਂ, ਉਸ ਨੂੰ ਭੋਗੀ ਜਾ ਰਹੇ ਹਾਂ। ਉਹ ਖਜ਼ਾਨਾ ਹਜੇ ਜੁਗਾਂ ਜੁਗਾਂ ਤੋਂ ਕਿਤੇ ਵੀ ਖਤਮ ਨਹੀਂ ਹੋਇਆ, ਉਹ ਹਮੇਸ਼ਾ ਭਰਿਆ ਰਹੇਗਾ। ਤੇ ਇਹ ਨਹੀਂ ਕਿ ਵਾਰ-ਵਾਰ ਉਹਦੇ ਵਿੱਚ ਕੋਈ ਹੋਰ ਚੀਜ਼ ਜਿਹੜੀ ਹੈ ਪਾਈ ਜਾ ਰਹੀ ਹੈ।
ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਜੀ ਨੇ ਉਸ ਭੰਡਾਰੇ ਦੇ ਵਿੱਚ, ਉਸ ਖਜ਼ਾਨੇ 'ਚ ਜੋ ਵੀ ਪਾਇਆ, ਉਹ ਇੱਕੋ ਵਾਰੀ ਪਾਤਾ। ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ। ਉਹ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਕੀ ਹੈ ਕਿ ਆਪਣੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਜੀਵਾਂ ਨੂੰ ਪੈਦਾ ਕਰਦਾ ਹੈ ਅਤੇ ਜੀਵਾਂ ਦੇ ਕਾਰ ਵਿਹਾਰ ਨੂੰ ਦੇਖਦਾ ਪਿਆ ਹੈ। ਆਪਣੀ ਬਣਾਈ ਹੋਈ ਕਿਰਤ ਨੂੰ ਉਹ ਖੁਦ ਨਿਹਾਰ ਰਿਹਾ ਹੈ। ਕਰ ਕਰ ਵੇਖੈ ਸਿਰਜਣਹਾਰ, ਕਿ ਸਿਰਜਣਾ ਕਰਨ ਵਾਲਾ ਸਿਰਜਣਹਾਰ ਆਪਣੀ ਕਿਰਤ ਨੂੰ ਬਣਾ ਬਣਾ ਕੇ ਦੇਖਦਾ ਪਿਆ ਹੈ, ਨਿਹਾਰਦਾ ਪਿਆ ਹੈ। ਨਾਨਕ ਸੱਚੇ ਕੀ ਸਾਚੀ ਕਾਰ। ਕਹਿੰਦੇ ਨੇ ਕਿ ਉਸ ਸੱਚੇ ਪਰਮਾਤਮਾ ਵਾਹਿਗੁਰੂ ਦੀ ਇਹੀ ਕਾਰ ਹੈ, ਇਹੀ ਸੱਚੀ ਕਾਰ ਹੈ ਕਿ ਉਹਦਾ ਕੰਮ ਹੀ ਇਹੀ ਹੈ ਕਿ ਇਸ ਸ੍ਰਿਸ਼ਟੀ ਨੂੰ ਬਣਾਉਣਾ ਅਤੇ ਇਸ ਸ੍ਰਿਸ਼ਟੀ ਨੂੰ ਦੇਖਣਾ, ਇਸ ਸ੍ਰਿਸ਼ਟੀ ਨੂੰ ਨਿਹਾਰਨਾ, ਇਹੀ ਉਸ ਸੱਚੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦਾ ਕੰਮ ਹੈ। ਆਦੇਸ ਤਿਸੈ ਆਦੇਸ, ਨਮਸਕਾਰ ਹੈ ਉਸ ਨੂੰ, ਨਮਸਕਾਰ ਹੈ। ਕਿਸ ਨੂੰ ਨਮਸਕਾਰ ਹੈ? ਜਿਹੜਾ ਕਿ ਪਰਮਾਤਮਾ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਜਿਹੜਾ ਮੁੱਢ ਕਦੀਮ ਤੋਂ ਇੱਥੇ ਮੌਜੂਦ ਹੈ, ਜਿਹੜਾ ਕਿ ਕਿਸੇ ਦਾਗ ਤੋਂ ਧੱਬੇ ਤੋਂ ਰਹਿਤ ਹੈ, ਜਿਹੜਾ ਜਿਸ ਦੇ ਮੁੱਢ ਤੱਕ ਪਹੁੰਚਣਾ ਬੜਾ ਮੁਸ਼ਕਿਲ ਹੈ ਤੇ ਜਿਸ ਨੂੰ ਕਿਸੇ ਤਰ੍ਹਾਂ ਦੀ ਚੋਟ ਸੱਟ ਨਹੀਂ ਪਹੁੰਚਾਈ ਜਾ ਸਕਦੀ। ਕਹਿੰਦੇ ਨੇ ਕਿ ਉਹ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਜਿਹੜਾ ਜੁਗਾਂ ਜੁਗਾਂ ਤੋਂ ਇੱਥੇ ਹੀ ਸਾਡੇ ਕੋਲ ਮੌਜੂਦ ਹੈ, ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਸਾਡੀ ਨਮਸਕਾਰ ਹੈ। ਇੰਨੇ ਹੀ ਸ਼ਬਦਾਂ ਦੇ ਨਾਲ ਅੱਜ ਦੀ ਇਸ ਪੌੜੀ ਦੀ ਇੱਥੇ ਹੀ ਸਮਾਪਤੀ ਹੈ। ਇਹ ਛੋਟੀਆਂ-ਛੋਟੀਆਂ ਤਿੰਨ ਪੌੜੀਆਂ ਪਹਿਲਾਂ ਆਈਆਂ ਨੇ ਤੇ ਅੱਗੇ ਵੀ ਇੱਕ ਦੋ ਪੌੜੀਆਂ ਛੋਟੀਆਂ ਹਨ, ਜਿਨ੍ਹਾਂ ਦੀ ਵਿਆਖਿਆ ਆਸਾਨੀ ਦੇ ਨਾਲ ਹੀ ਘੱਟ ਟਾਈਮ ਦੇ ਵਿੱਚ ਹੋ ਜਾਏਗੀ। ਸਭ ਤੋਂ ਲੰਮੀ ਪੌੜੀ ਜਿਹੜੀ ਹੈ ਉਹ ਸੌ ਦਰ ਦੀ ਪੌੜੀ, ਜਿਹੜੀ ਕਿ ਸਭ ਤੋਂ ਲੰਬੀ ਸੀ, ਤੇ ਬਾਕੀ ਸਾਰੀਆਂ ਪੌੜੀਆਂ ਇਤਨੀਆਂ ਲੰਬੀਆਂ ਨਹੀਂ ਹਨ, ਪਰ ਇਹ ਵਾਲੀਆਂ ਪੌੜੀਆਂ ਛੋਟੀਆਂ ਹੋਣ ਕਰਕੇ ਇਹਨਾਂ ਦੀ ਵਿਆਖਿਆ ਜਲਦ ਹੀ ਜਿਹੜੀ ਹੈ ਉਹ ਸਮਾਪਤ ਹੋ ਰਹੀ ਹੈ। ਤੇ ਆਓ ਫਤਿਹ ਦੀ ਸਾਂਝ ਦੇ ਨਾਲ ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।